ਸੋ ਦੋਸਤੋ, ਨਾਨਕ ਹੱਟ ਕੱਪੜਾ ਫੈਕਟਰੀ ਤੇ ਲੱਗੇ ਸੇਲ ਮੇਲੇ ਨੇ ਸਾਰੇ ਰਿਕਾਰਡ ਤੋੜਤੇ ਆ। ਇੱਧਰ ਭਾਜੀ ਤਸਵੀਰਾਂ ਦਿਖਾ ਦਿਓ।
ਪੂਰੇ ਪੰਜਾਬ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਖੁੱਲਾ ਸੱਦਾ ਦਿੱਤਾ ਸੀ, ਸਾਰਿਆਂ ਨੇ ਕਬੂਲਿਆ। ਤੇ ਇੱਧਰ ਤੁਸੀਂ ਚੈੱਕ ਕਰੋ ਲੰਗਰ ਪ੍ਰਸ਼ਾਦੇ ਦਾ ਕਿਹਾ ਹੀ ਵੈਡਿੰਗ ਮੇਲਾ ਤੇ ਵਿਆਹ ਵਾਲੀ ਰੋਟੀ ਦੇ ਨਾਲ ਇੱਧਰ ਸਕਰੀਨਾਂ ਚੈੱਕ ਕਰੋ, ਹਰ ਭੈਣ ਭਰਾ ਇੰਜੋਏ ਕਰ ਰਿਹਾ ਸੇਲ ਮੇਲੇ ਨੂੰ। ਅੰਦਰ ਸੌਦਾ ਵੀ ਚੱਲਣ ਦਿਆ, ਅੰਦਰ ਰਸ਼ ਪੂਰਾ ਹੈ। ਇੱਥੇ ਰੋਟੀ ਪਾਣੀ ਦਾ ਖਾਸ ਪ੍ਰਬੰਧ ਹੈ, ਕੋਈ ਸੂਟ ਲਵੇ ਕੋਈ ਨਾ ਲਵੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਰੇਟ ਜੈਨੂਅਨ ਮਿਲ ਰਿਹਾ ਮੇਰੇ?
ਰੇਟ ਬਿਲਕੁਲ ਜੈਨੂਅਨ ਹੈ ਜੀ। ਇੱਥੇ ਬਸ ਵਾਰੀ ਆ ਜਾਵੇ, ਬੜੀ ਵੱਡੀ ਗੱਲ ਹੈ ਜੀ ਤੁਹਾਡੀ। ਬਹੁਤ ਹੀ ਸੋਹਣੇ ਸੋਹਣੇ ਸੂਟ ਤੇ ਬਹੁਤ ਹੀ ਸਸਤੇ ਮਿਲ ਰਹੇ ਆ। ਦੇਖੋ ਜੀ, ਮੇਰੀ ਘਰ ਵਾਲੀ ਨੂੰ ਪੁੱਛੋ ਤੁਸੀਂ।
ਅਸੀਂ ਤੇ ਵਿਆਹ ਦੇ ਸੀਜ਼ਨ ਵਾਸਤੇ ਕਰ ਲਈ ਹੈ ਸ਼ਾਪਿੰਗ। ਤੁਸੀਂ ਵੀ ਸਾਰੇ ਆ ਜਾਓ ਨਾਨਕ ਹੱਟ jalandhar.
ਪੂਰਾ ਪੰਜਾਬ ਆਇਆ ਹੋਇਆ ਇੱਥੇ ਤੇ ਪੰਜਾਬ ਵਾਸੀਆਂ ਨੂੰ ਸਮਰਪਿਤ ਅੱਜ ਦਾ ਦਿਨ ਕੀਤਾ ਹੋਇਆ।
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ ਕਿ ਇੱਧਰ ਤੁਸੀਂ ਵੇਖੋ ਰਸ਼ ਪੂਰਾ ਵਾ ਇਸ ਵੇਲੇ। ਸੋ ਪੂਰੇ ਰਿਕਾਰਡ ਤੋੜਤੇ ਆ ਇਸ ਸੇਲ ਮੇਲੇ ਨੇ। ਸੋ ਭਾਜੀ, ਵੈਰਾਈਟੀਆਂ ਫਿਰ ਬੋਲੇ ਅੱਜ ਲਿਆਂਦੀਆਂ।
ਮੈਂ ਕਿਹਾ ਵੈਰਾਈਟੀਆਂ ਤੁਸੀਂ ਇੱਧਰ ਚੈੱਕ ਕਰੋ, ਵੈਰਾਈਟੀਆਂ ਕਿੱਥੇ ਦਿਖਾਈਆਂ ਭੈਣਾਂ, ਇੱਧਰ ਆ ਚੈੱਕ ਕਰੋ। ਹਰ ਭੈਣ ਭਰਾ ਨੂੰ ਮਾਲ ਮਿਲਣ ਦਿਆ, ਬੰਡਲਾਂ ਦੇ ਬੰਡਲ ਵੀ ਦਿਆਂਗੇ, ਕੱਲਾ ਕੱਲਾ ਸੂਟ ਵੀ ਦਿਆਂਗੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਜੀਤ ਸਿੰਘ ਰੰਧਾਵਾ। ਬਹੁਤ ਵਧੀਆ ਇਹਨਾਂ ਦਾ ਜਿਹੜਾ ਅਰੇਂਜਮੈਂਟ ਵੀ ਆ, ਕੱਪੜਾ ਵੀ ਬਹੁਤ ਵਧੀਆ, ਬਾਜ਼ਾਰ ਨਾਲੋਂ ਬਹੁਤ ਸਸਤਾ। ਮੈਂ ਸਾਰਿਆਂ ਨੂੰ ਕਹਿੰਦਾ, ਜਿਨ੍ਹਾਂ ਨੇ ਵੀ ਕਿਸੇ ਨੇ ਕੱਪੜਾ ਲੈਣਾ, ਇੱਥੇ ਇੱਕ ਵਾਰੀ ਜ਼ਰੂਰ ਪਧਾਰੋ।
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ ਕਿ ਆ ਸਾਰੀ ਸ਼ਾਪਿੰਗ ਜਿਹੜੀ ਤੁਸੀਂ ਵੇਖ ਸਕਦੇ ਜੇ ਭਾਜੀ ਹੁਣਾਂ ਨੇ ਕੀਤੀ ਆ, ਕਿਉਂਕਿ ਰੇਟ ਜੈਨੂਅਨ ਮਿਲ ਰਹੇ ਆ।
ਹਰ ਭੈਣ ਦੇ ਫਾਇਦੇ, ਹਰ ਭਰਾ ਦੇ ਫਾਇਦੇ। ਤਿੰਨ ਫਲੋਰ ਇਦਾਂ ਹੀ ਰਸ਼ ਨਾਲ ਭਰੇ ਪਏ ਨੇ। ਤੁਸੀਂ ਵੀ ਕਰਾਣੇ ਤਾਂ ਨਾਨਕ ਹੱਟ ਆਓ ਨਰਾਤਿਆਂ 'ਚ, ਪੂਰਾ ਵੈਡਿੰਗ ਮੇਲਾ। ਬਾਈ ਜੀ ਇੱਧਰ ਚੈੱਕ ਕਰੋ, ਇੱਧਰ ਸਭ ਬਿਲਿੰਗ ਭਰਾ ਨੂੰ ਲੈਣਾ। ਰਿਕਾਰਡ ਤੋੜਨੇ ਸੀ, ਰਿਕਾਰਡ ਤੋੜ ਤੇ ਰਿਕਾਰਡ ਤਾਂ ਟੁੱਟੇ। ਇਦਾਂ ਦੀਆਂ ਡਰੈਸਾਂ ਅੱਧੋ ਅੱਧ ਰੇਟਾਂ ਤੇ, ਇਦਾਂ ਦੇ ਸੂਟ ਲੈਣ ਦੇ ਨਾਲ ਅੱਠ ਅੱਠ ਨੌ ਨੌ ਸੌ ਵਾਲੇ ਚਾਰ ਚਾਰ ਪੰਜ ਪੰਜ ਸੌ ਚ ਭਾਜੀ।
ਤੇ ਭਾਜੀ, ਜਿਸ ਤਰ੍ਹਾਂ ਰਸ਼ ਵੇਖ ਰਹੇ ਆ ਕਾਫੀ ਆ, ਤੇ ਜਿਹੜੇ ਭੈਣ ਭਰਾ ਰਹਿ ਜਾਣਗੇ, ਇਹ ਸੇਲ ਇਸੇ ਤਰੀਕੇ ਨਾਲ ਚੱਲੇਗੀ ਜੀ?
ਜਿਹੜੇ ਚੱਲੇਗੀ ਇਸੇ ਤਰੀਕੇ ਨਾਲ ਪੂਰੇ ਨਰਾਤੇ ਚੱਲੇਗੀ। ਹਰ ਭੈਣ ਭਰਾ ਦੇ ਫਾਇਦੇ ਗਰੰਟੀ ਦੇ ਨਾਲ ਹੋਣਗੇ, ਰੋਜ਼ ਹੋਣਗੇ ਸਵੇਰੇ ਨੌ ਵਜੇ ਤੋਂ ਲੈ ਕੇ ਛੇ ਵਜੇ ਤੱਕ। ਜਿਹੜੀਆਂ ਭੈਣਾਂ ਸੂਟ ਰਸ਼ ਦੀ ਵਜ੍ਹਾ ਕਰਕੇ ਨਹੀਂ ਲੈ ਕੇ ਜਾ ਸਕੀਆਂ, ਉਹ ਦੁਬਾਰਾ ਆਓ, ਤੁਹਾਨੂੰ ਬੱਲੇ ਬੱਲੇ ਬਾਜੀ ਕਰਾ ਦਿਆਂਗੇ ਇਸੇ ਤਰ੍ਹਾਂ ਹੀ ਭੈਣ ਭਰਾ।
ਸੋ ਬਿਲਕੁਲ ਭਾਜੀ, ਇੱਧਰ ਤੁਸੀਂ ਵੇਖ ਸਕਦੇ ਜੇ ਕਿ ਜਿਹੜੇ ਭੈਣ ਭਰਾ ਰਹਿ ਜਾਣਗੇ, ਤੁਸੀਂ ਜ਼ਰੂਰ ਵਿਜ਼ਿਟ ਕਰਨਾ ਵਾ ਨਾਨਕ ਹੱਟ ਕੱਪੜਾ ਫੈਕਟਰੀ ਦੇ। ਫਾਇਦੇ ਤੁਹਾਡੇ ਬਹੁਤ ਵੱਡੇ ਵੱਡੇ ਕਰਾਂਗੇ ਜੀ।
ਰੈਡੀਮੇਡ ਵਾਲੇ ਉੱਪਰ।
ਸੋ ਨਾਨਕ ਹੱਟ jalandhar ਇੱਕ ਬਹੁਤ ਵੱਡੇ ਸੇਲ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਸਾਰੇ ਜ਼ਰੂਰ ਆਇਓ ਨਾਨਕ ਹੱਟ jalandhar.
ਸੋ ਦੋਸਤੋ, ਸੇਲ ਮੇਲੇ ਨੇ ਸਾਰੇ ਰਿਕਾਰਡ ਤੇ ਤੋੜ ਹੀ ਦਿੱਤੇ ਆ, ਪਰ ਕਸਟਮਰ ਵੀ ਖੁਸ਼ ਹੋ ਕੇ ਜਾ ਰਹੇ ਆ। ਸੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ, ਰੇਟ ਜੈਨੂਅਨ ਮਿਲੇ ਫਿਰ?
ਬਹੁਤ ਜੈਨੂਅਨ ਰੇਟ ਭਾਜੀ।
ਜੋ ਵੀਡੀਓ 'ਚ ਦਿਖਾਉਂਦੇ ਉਹ ਮਿਲ ਰਿਹਾ?
ਬਿਲਕੁਲ ਭਾਜੀ, ਜੋ ਦਿਖਾਉਂਦੇ ਉਹ ਮਿਲ ਰਿਹਾ ਜੀ।
ਤੇ ਸ਼ਾਪਿੰਗ ਕਰ ਲਈ ਫਿਰ ਪੂਰੀ?
ਹਾਂਜੀ ਭਾਜੀ, ਕਰ ਲਈ ਆ ਜੀ।
ਸੋ ਬਿਲਕੁਲ ਇਧਰ ਵੇਖੋ, ਇਧਰ ਭਾਜੀ ਹੋਣੀ ਲਿਫਾਫੇ ਭਰ ਲਏ ਆ ਪੂਰੇ, ਕਿਉਂਕਿ ਰੇਟ ਜੈਨੂਅਨ ਮਿਲ ਰਿਹਾ ਜੀ।
ਬਹੁਤ ਜੈਨੂਅਨ ਰੇਟ ਭਾਜੀ, ਜਦੋਂ ਕੁਛ ਵੀਡੀਓ 'ਚ ਕਹਿ ਰਹੇ ਆ, ਦਿਖਾ ਰਹੇ ਆ, ਵਧੀਆ ਦੇ ਰਹੇ ਆ ਜੀ। ਕੋਈ ਇੱਦਾਂ ਨਹੀਂ ਵੀ ਮਤਲਬ ਕਿ ਦਿਖਾ ਕੁਛ ਹੋਰ ਰਹੇ ਆ, ਦੇ ਕੁਛ ਰਹੇ ਆ। ਜੋ ਆਪਾਂ ਕਾਲਾ ਸੰਘਿਆ ਤੋਂ ਆਏ ਆ ਜੀ।
ਏਰੀਆ ਕਿਹੜਾ ਤੁਹਾਡਾ? ਠੀਕ ਹੈ। ਇਧਰ ਭਾਜੀ ਕੈਮਰਾ ਘੁਮਾ ਦਿਓ, ਤਸਵੀਰਾਂ ਤੁਸੀਂ ਵੇਖ ਸਕਦੇ ਜੇ ਕਿ ਪੂਰਾ ਸੇਲ ਮੇਲਾ ਸ਼ੁਰੂ ਹੋ ਚੁੱਕਾ ਵਾ। ਸੋ ਭਾਜੀ, ਫਿਰ ਕੀ ਤੱਕ ਪੈ ਰਹੀ ਹੈ ਪੂਰੀ ਜੀ?
ਮੈਂ ਕਿਹਾ ਜੀ ਦੇਖੋ, ਪੂਰਾ ਭੈਣ ਭਰਾਵਾਂ ਦਾ ਪਿਆਰ ਮਿਲ ਰਿਹਾ, ਪੂਰੇ ਪੰਜਾਬ ਚੋਂ ਨਹੀਂ ਬਾਹਰੋਂ ਵੀ ਲੋਕੀ ਆਏ ਨੇ।
ਪਹਿਲੇ ਤੇ ਸਾਰੀਆਂ ਭੈਣਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੇ ਮਾਫੀ ਉਹਨਾਂ ਭੈਣਾਂ ਤੋਂ ਚਾਹੁੰਦੇ ਜਿਨ੍ਹਾਂ ਨੂੰ ਸਮਾਨ ਅੱਜ ਨਹੀਂ ਮਿਲ ਪਾਣਾ ਰਸ਼ ਕਰਕੇ।
ਜੀ।
ਸਮਾਨ ਬਹੁਤ ਹੈ, ਦੋ ਲੱਖ ਸੂਟ ਦੀ ਤਿਆਰੀ ਸੀ, ਸੂਟ ਭੈਣਾਂ ਨੂੰ ਲਟਾਣ ਨੇ ਅੱਧੋ ਅੱਧ ਰੇਟਾਂ ਤੇ, ਪਰ ਜਿਨ੍ਹਾਂ ਨੂੰ ਕੱਪੜਾ ਨਹੀਂ ਮਿਲ ਪਾਣਾ ਅੱਜ ਰਸ਼ ਕਰਕੇ, ਉਹ ਦੁਬਾਰਾ ਆਓ ਸਾਡੇ ਕੋਲ।
ਸੋ ਬਿਲਕੁਲ ਜੀ।
ਖੁੱਲੇ ਟਾਈਮ ਤੇ ਆਓ, ਕਿਉਂਕਿ ਵਿਆਹ ਦਾ ਦੋ ਲੱਖ ਵਾਲਾ ਕੱਪੜਾ ਭਾਈ ਪੰਜਾਹ ਸੱਠ ਅੱਜ ਦਾ ਢਾਈ ਢਾਈ ਸੌ, ਪੰਜ ਪੰਜ ਸੌ ਲਟਾਤਾ। ਲੰਗਰ ਪ੍ਰਸ਼ਾਦਾ ਬਾਹਰ ਚੱਲਣ ਦੇ ਆ ਜੀ। ਇੱਥੇ ਭੈਣਾਂ ਦੇ ਫਾਇਦੇ ਤੁਸੀਂ ਵੇਖ ਸਕਦੇ ਹੋ ਕਿਸ ਲੈਵਲ ਤੇ ਹਰ ਬੰਦਾ ਖੁਸ਼ ਹੈ, ਹਰ ਬੰਦਾ ਖੁਸ਼ ਹੈ।
ਸੋ ਬਿਲਕੁਲ ਤੁਹਾਨੂੰ ਬਾਹਰ ਆਪਾਂ ਬਾਹਰ ਦੀਆਂ ਤਸਵੀਰਾਂ ਵੀ ਦਿਖਾਉਂਦੇ ਆ ਅੱਜ।
ਬਿਲਕੁਲ ਜੀ, ਤੁਸੀਂ ਦਿਖਾਓ, ਅੰਦਰ ਰਸ਼ ਬਹੁਤ ਜ਼ਿਆਦਾ, ਇੱਧਰ ਵੀ ਚੈੱਕ ਕਰਾਓ, ਉੱਪਰ ਭਰਿਆ ਪਿਆ ਸਭ।
ਸੋ ਬਿਲਕੁਲ ਸੋ ਬਿਲਕੁਲ ਭਾਜੀ, ਕੈਮਰਾ ਘੁਮਾ ਦਿਓ ਇੱਕ ਵਾਰੀ ਇੱਧਰ ਵੀ ਜਰਾ ਕਿ ਤੁਸੀਂ ਵੇਖ ਸਕਦੇ ਜੇ ਕਿ ਰਸ਼ ਵਾਲੇ ਸਹੀ ਮਾਇਨੇ 'ਚ ਰਿਕਾਰਡ ਟੁੱਟਣੇ ਕੀ ਹੁੰਦੇ ਆ। ਇੱਧਰ ਦੇਖੋ ਤੁਸੀਂ ਜਰਾ।